ਸਰਕਾਰ ਮੁਰਦਾਬਾਦ, ਮੁਰਦਾਬਾਦ! ਸਹੀ ਕਰੋ, ਸਹੀ ਕਰੋ, ਪੰਜਾਬ ਸਰਕਾਰ ਮੁਰਦਾਬਾਦ।
ਪ੍ਰੋਟੈਸਟ ਕੀਤਾ ਜਾ ਰਿਹਾ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਲੈ ਕੇ ਪੂਰੇ ਪੰਜਾਬ ਭਰ ਦੇ ਵਿੱਚ, ਕੀ?
ਦੇਖੋ, ਇਹ ਮੁੱਦਾ ਇੰਨਾ ਸੀਰੀਅਸ ਹੈ ਕਿ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਖਰਗੇ ਸਾਹਿਬ, ਰਾਹੁਲ ਜੀ, ਸੋਨੀਆ ਜੀ ਔਰ ਇਵਨ ਸਾਡੇ ਸਟੇਟ ਦੇ ਪ੍ਰਧਾਨ ਰਾਜਾ ਵੜਿੰਗ ਜੀ, ਸਾਡੇ ਸੂਬੇ ਦੇ ਮੈਂਬਰ ਆਫ ਪਾਰਲੀਮੈਂਟ ਸੁੱਖੀ ਜੀ, ਇਹ ਸਾਰੇ ਇਸ ਚੀਜ਼ ਨੂੰ, ਇਸ ਮੁੱਦੇ ਨੂੰ, ਈਵਨ ਸੀਐਲਪੀ ਸਾਹਿਬ, ਸਭ ਨੂੰ ਇਹ ਮੁੱਦਾ ਪਤਾ ਹੈ। ਮੈਂ ਹੁਣ ਇੱਕ ਡੇਟਾ ਤੁਹਾਡੇ ਨਾਲ ਸ਼ੇਅਰ ਕਰਨਾ ਸਿਰਫ ਦੋ ਹਜ਼ਾਰ ਬਾਈ ਦਾ। ਦੋ ਹਜ਼ਾਰ ਬਾਈ ਦੇ ਵਿੱਚ ਜਿਹੜੇ ਕ੍ਰਾਈਮ ਕੇਸ ਰਿਪੋਰਟ ਹੋਏ ਨੇ ਪੰਜਾਬ ਦੇ ਵਿੱਚ, ਜਿਹੜੇ ਨਹੀਂ ਹੋਏ ਉਹਦੀ ਗੱਲ ਹੀ ਨਹੀਂ ਕਰ ਰਿਹਾ ਮੈਂ, ਉਹਦੇ ਵਿੱਚ ਤਿਹੱਤਰ ਹਜ਼ਾਰ ਛੇ ਸੌ ਛੱਬੀ ਦੇ ਕਰੀਬ ਸਿਰਫ ਕ੍ਰਾਈਮ ਦੇ ਕੇਸ ਰਿਪੋਰਟ ਹੋਏ ਨੇ ਇਮੀਡੀਏਟਲੀ ਗਵਰਨਮੈਂਟ ਚੇਂਜ ਹੁੰਦੇ ਹੀ। ਇਹਦਾ ਮਤਲਬ ਕਿ ਜਿਹੜੇ ਗੈਂਗਸਟਰਸ ਨੇ, ਜਿਹੜੇ ਕ੍ਰਿਮੀਨਲਸ ਨੇ, ਜਿਹੜੇ ਸਾਡੇ ਟਾਈਮ ਤੇ ਘਰ ਆਰਾਮ ਨਾਲ ਠੱਲ ਪਾ ਕੇ ਬੈਠੇ ਦੇ ਸੀ, ਉਹਨਾਂ ਦੇ ਹੌਸਲੇ ਵਧੇ, ਉਹਨਾਂ ਦਾ ਪੰਜਾਬ ਸਰਕਾਰ ਤੋਂ ਡਰ ਖਤਮ ਹੋਇਆ। ਸਿਰਫ ਦੋ ਹਜ਼ਾਰ ਬਾਈ ਵਿੱਚ ਹੀ ਛੇ ਸੌ ਸੱਤਰ ਮਰਡਰ ਕੇਸ ਨੇ ਜੀ ਪੂਰੇ ਪੰਜਾਬ ਦੇ, ਛੋਟਾ ਜਿਹਾ ਸੂਬਾ ਹੈ। ਜਿਹੜੇ ਵਿਜੀਲੈਂਟ ਕ੍ਰਾਈਮ ਨੇ, ਛੇ ਹਜ਼ਾਰ ਦੋ ਸੌ ਤੀਹ ਦੇ ਕਰੀਬ ਵਿਜੀਲੈਂਟ ਕ੍ਰਾਈਮ ਨੇ। ਔਰ ਉਹ ਜਿਹੜਾ ਕ੍ਰਾਈਮ ਇੱਕ ਹੋਏ ਦਾ ਤਿਹੱਤਰ ਹਜ਼ਾਰ ਛੇ ਸੌ ਛੱਬੀ ਚ, ਤੁਹਾਨੂੰ ਪਤਾ ਹੋਏਗਾ ਕਿ ਪਿੱਛੇ ਸਾਡਾ ਇੱਕ ਬੱਚਾ ਕਿਡਨੈਪ ਹੋਏ ਦਾ। ਉਹ ਬੱਚਾ ਕਿਡਨੈਪ ਹੋ ਕੇ ਸਾਰਿਆਂ ਦੀ ਮਿਹਨਤ ਕਰਕੇ, ਪਰਮਾਤਮਾ ਦੀ ਦਇਆ ਕਰਕੇ ਔਰ ਮਾਪਿਓ ਦੀ ਕਿਸਮਤ ਚੰਗੀ ਸੀ, ਬੱਚਾ ਸਾਡਾ ਬਚ ਗਿਆ। ਆਸ਼ੀਸ਼ ਜੀ, ਇੱਕ ਸੈਕਿੰਡ। ਬੱਚਾ ਸਾਡਾ ਬਚ ਗਿਆ। ਮੈਂ ਤੁਹਾਨੂੰ ਹੈਰਾਨ ਹੋਵੋਗੇ, ਇੱਕ ਵੀਹ ਸੈਪਟੈਂਬਰ ਦੋ ਹਜ਼ਾਰ ਬਾਈ ਦਾ ਕੇਸ, ਮੇਰੇ ਕੋਲ ਨੈਕਸਟ ਡੇ ਲੇਡੀ ਆ ਗਈ। ਵੀਹ ਸਤੰਬਰ ਦੋ ਹਜ਼ਾਰ ਬਾਈ ਦਾ ਕੇਸ ਹੈ ਜੀ, ਸੋਲਾਂ ਸਾਲ ਦਾ ਬੱਚਾ, ਅੱਖਾਂ ਤੋਂ ਹੈਂਡੀਕੈਪ ਹੈ, ਐਫ ਆਈ ਆਰ ਰਜਿਸਟਰਡ ਹੈ। ਜਾਂ ਤੇ ਵੀਹ ਸਤੰਬਰ, ਮੈਨੂੰ ਯਾਦ ਹੈ, ਵੀਹ ਸਤੰਬਰ ਦੋ ਹਜ਼ਾਰ ਬਾਈ, ਦੋ ਸਾਲ ਪਹਿਲੇ ਦੀ ਗੱਲ ਕਰ ਰਿਹਾ ਮੈਂ। ਔਰ ਹੈਂਡੀਕੈਪ ਬੱਚਾ, ਹਜੇ ਐਫ ਆਈ ਆਰ ਰਜਿਸਟਰਡ ਹੈ। ਐਫ ਆਈ ਆਰ ਰਜਿਸਟਰਡ ਨਾ ਹੋਏ ਤੇ ਗੱਲ ਅਲੱਗ ਹੈ, ਐਫ ਆਈ ਆਰ ਰਜਿਸਟਰਡ ਹੈ ਡਿਵੀਜ਼ਨ ਨੰਬਰ ਦੋ ਵਿੱਚ। ਉਸ ਤੋਂ ਬਾਅਦ ਉਹ ਮਾਂ ਵਿਡੋ ਹੈ, ਗਰੀਬ ਲੇਡੀ ਹੈ, ਗਲੀ ਗਲੀ ਘੁੰਮ ਰਹੀ ਹੈ। ਦੋ ਸਾਲ 'ਚ ਉਸ ਨੂੰ ਕੋਈ ਇਨਸਾਫ ਨਹੀਂ। ਉਹ ਮੇਰੇ ਕੋਲ ਇਸ ਕਰਕੇ ਆ ਗਏ ਕਿਉਂਕਿ ਉਹਨਾਂ ਨੂੰ ਲੱਗਿਆ ਕਿ ਇਹ ਇਨਵੋਲਵ ਹੋ ਕੇ ਭੰਡਾਰੀ ਦਾ ਬੇਟਾ ਸਾਡਾ ਰਿਕਵਰ ਹੋਇਆ ਤੇ ਸਾਡਾ ਬੱਚਾ ਵੀ ਰਿਟਰੀਵ ਹੋ ਜਾਏਗਾ। ਮੈਂ ਐਸਐਸਪੀ ਸਾਹਿਬ ਨੂੰ ਕੇਸ ਦੱਸਤਾ, ਉਹਨਾਂ ਨੇ ਸ਼ਾਇਦ ਕਿਸੇ ਦੀ ਡਿਊਟੀ ਲਾਈ ਹੈ, ਅਸੀਂ ਹੁਣ ਟਰੇਸ ਕਰ ਰਹੇ ਹਾਂ। ਮਗਰ ਇੱਕ ਕੇਸ ਦੱਸ ਰਿਹਾ ਮੈਂ ਤੁਹਾਨੂੰ ਇਹੋ ਜਿਹਾ, ਸਤੱਤਰ ਹਜ਼ਾਰ ਛੇ ਸੌ ਛੱਬੀ ਕੇਸ ਪੰਜਾਬ ਦੇ, ਛੇ ਸੌ ਸੱਤਰ ਮਰਡਰ ਵਿਦ ਵਾਇਲੈਂਟ ਕੇਸਿਸ, ਛੇ ਇੱਕ ਸਾਲ ਦੀ ਗੱਲ ਕਰ ਰਹੇ ਹਾਂ। ਔਰ ਸੌ ਦੁਕਾਨਾਂ ਬੰਦ ਹੋ ਰਹੀਆਂ, ਫਿਰੌਤੀਆਂ ਆ ਰਹੀਆਂ, ਬਿਜ਼ਨਸਮੈਨ ਬੋਲ ਨਹੀਂ ਰਿਹਾ। ਤੁਸੀਂ ਅੰਮ੍ਰਿਤਸਰ ਮਾਲ 'ਚ ਜਾਓ, ਸੱਠ ਪਰਸੈਂਟ ਦੁਕਾਨਾਂ ਬੰਦ ਹੋ ਗਈਆਂ।
ਕੀ ਕਾਰਨ ਮੰਨਦੇ ਹੋ ਕ੍ਰਾਈਮ ਇੰਨਾ ਵਧਣ ਦੇ ਵਿੱਚ?
ਪੈਸੇ ਮੰਗਦੇ ਨੇ ਜੀ। ਔਰ ਮੈਨੂੰ ਲੱਗਦਾ ਕਿ ਸਰਕਾਰ ਦਾ ਧਿਆਨ ਨਹੀਂ, ਸਰਕਾਰ ਨੂੰ ਐਕਸਪੀਰੀਅੰਸ ਨਹੀਂ, ਸਰਕਾਰ ਨੂੰ ਸਮਝ ਹੀ ਨਹੀਂ ਆ ਰਹੀ ਹੈ ਚੱਲਣਾ ਕੀ ਹੈ। ਲੋਕਾਂ ਦਾ ਜਿਹੜਾ ਐਕਸਪੈਰੀਮੈਂਟ ਹੈ, ਇਹ ਪੂਰੀ ਤਰ੍ਹਾਂ ਫੇਲ ਹੋਇਆ। ਔਰ ਸਾਡੀ ਪੰਜਾਬ ਦੀ ਐਡੀ ਬਦਕਿਸਮਤੀ ਹੈ ਕਿ ਪੰਜਾਬ ਸਾਡਾ ਜਿਹੜਾ ਅਸੀਂ ਟਰੈਕ ਤੇ ਲੈ ਕੇ ਅੱਗੇ ਜਾ ਰਹੀ। ਤੁਸੀਂ ਮੇਰੇ ਪਠਾਨਕੋਟ ਦਾ ਹੀ ਦੇਖ ਲਓ ਕਿੰਨੀ ਡਿਵੈਲਪਮੈਂਟ ਹੋਈ ਸੀ। ਮੈਂ ਐਜ਼ ਅ ਕਾਂਗਰਸ ਗਵਰਨਮੈਂਟ ਹੀ ਕੀਤੀ ਸੀ ਨਾ ਅਮਿਤ ਵਿਜ ਦੇ ਨਾਲ। ਜੇ ਕਾਂਗਰਸ ਸਰਕਾਰ ਨਾ ਹੁੰਦੀ ਤਾਂ ਅਮਿਤ ਵਿਜ ਕਿੱਥੋਂ ਕਰਦਾ? ਟੀਮ ਸੀ ਨਾ ਕਾਂਗਰਸ ਦੀ। ਹੁਣ ਪੰਜਾਬ ਇਹਨਾਂ ਦੇ ਢਾਈ ਪੌਣੇ ਤਿੰਨ ਪੌਣੇ ਤਿੰਨ ਤਿੰਨ ਸਾਲ ਹੋ ਗਏ ਨੇ। ਉਸ ਕਾਰਜਕਾਲ 'ਚ ਤੁਸੀਂ ਦੇਖੋ ਪੰਜਾਬ, ਮੈਂ ਤੁਹਾਨੂੰ ਦੱਸ ਰਿਹਾ, ਵੀਹ ਸਾਲ ਪਿੱਛੇ ਚਲਾ ਗਿਆ। ਯੂਪੀ 'ਚ ਸੁਣਦੇ ਸੀ ਕਿ ਕਿਸੇ ਨੇ ਰਜਿਸਟਰੀ ਕਰਾਈ ਤੇ ਗੈਂਗਸਟਰ ਦਾ ਫੋਨ ਆਇਆ, ਕਿਸੇ ਨੇ ਇੱਕ ਕਰੋੜ ਦੀ ਰਜਿਸਟਰੀ ਕਰਾਈ ਤੇ ਗੈਂਗਸਟਰ ਦਾ ਫੋਨ ਆਇਆ, ਪੈਸੇ ਦੇ ਦੇ। ਇਹ ਪੰਜਾਬ 'ਚ ਸ਼ੁਰੂ ਹੋ ਗਿਆ। ਪਹਿਲੇ ਕੀ ਹੁੰਦਾ ਸੀ? ਯੂਪੀ ਦੇ ਲੋਕ ਪੰਜਾਬ ਜਾ ਕੇ ਇਨਵੈਸਟ ਕਰਦੇ ਸੀ। ਇਹ ਜਦੋਂ ਦੀ ਇਹ ਸਰਕਾਰ ਆਈ ਹੈ, ਇਹ ਇੱਥੋਂ ਦੇ ਲੋਕ ਇੱਥੇ ਜਾਣਾ ਸ਼ੁਰੂ ਹੋ ਗਏ। ਇੰਨਾ ਬੁਰਾ ਹਾਲ ਹੋਇਆ।
ਇਸ ਪ੍ਰੋਟੈਸਟ ਰਾਹੀਂ ਮੰਗ ਕੀ ਕੀਤੀ ਕੀਤੀ
ਮੰਗ ਜੀ, ਲਾਅ ਐਂਡ ਆਰਡਰ ਠੀਕ ਕਰੋ। ਅਸੀਂ ਸੜਕਾਂ ਤੇ ਆਵਾਂਗੇ। ਅਸੀਂ ਆਪਣੇ ਵਪਾਰੀਆਂ ਵਾਸਤੇ, ਆਪਣੀ ਮਾਵਾਂ ਵਾਸਤੇ, ਭੈਣਾਂ ਵਾਸਤੇ, ਲੋਕਾਂ ਵਾਸਤੇ, ਪੰਜਾਬ ਦੀ ਖੁਸ਼ਹਾਲੀ ਵਾਸਤੇ, ਪੰਜਾਬ ਦੀ ਗਰੋਥ ਵਾਸਤੇ ਅਸੀਂ ਸੜਕਾਂ ਤੇ ਉਤਰਾਂਗੇ, ਤਾਂ ਕਿ ਪੰਜਾਬ ਸਰਕਾਰ ਦਾ ਸਾਰਾ ਧਿਆਨ ਲਾਅ ਐਂਡ ਆਰਡਰ ਆਰਡਰ ਤੋਂ ਲਾ ਕੇ ਕਰੀਏ। ਔਰ ਸਾਡੇ ਬੱਚੇ ਜਿਨ੍ਹਾਂ ਕੋਲ ਪੈਸਾ, ਪਰਿਵਾਰਾਂ ਕੋਲ, ਉਹ ਬੱਚੇ ਬਾਹਰ ਭੇਜੀ ਜਾ ਰਹੇ ਨੇ। ਔਰ ਜਿਹੜੇ ਬੱਚੇ ਬਾਹਰ ਜਾ ਰਹੇ ਨੇ, ਉਹ ਨਰਕ 'ਚ ਰਹਿ ਰਹੇ ਨੇ। ਤੁਸੀਂ ਕੈਨੇਡਾ, ਮੈਂ ਵੀਹ ਦਿਨ ਲਾ ਕੇ ਆਇਆ, ਤੁਸੀਂ ਹੋ ਕੇ ਤੇ ਆਓ ਕੈਨੇਡਾ, ਤੁਹਾਨੂੰ ਪਤਾ ਚੱਲੇਗਾ ਬੱਚੇ ਕਿਸ ਤਰ੍ਹਾਂ ਰਹਿ ਰਹੇ ਨੇ।
ਕੋਈ ਮੈਮੋਰੈਂਡਮ ਵੀ ਦਿੱਤਾ ਜਾ ਰਿਹਾ ਤੁਹਾਡੇ ਵੱਲੋਂ?
ਮੈਮੋਰੈਂਡਮ ਹੀ ਹੈ ਜੀ, ਇਹ ਸਾਡੀ ਸਪੀਚਿਸ ਹੈ। ਮੈਮੋਰੈਂਡਮ ਤੇ ਅੱਜ ਪ੍ਰੈਸ ਨੋਟ ਵੀ ਆ ਜਾਏਗਾ ਇਸ ਚੀਜ਼ਾਂ ਦਾ। ਮੈਂ ਕਾਫੀ ਚੀਜ਼ਾਂ ਬੋਲ ਵੀ ਦਿੱਤੀਆਂ। ਮੈਮੋਰੈਂਡਮ ਇੱਕੋ ਹੀ ਹੈ ਜੀ, ਸਾਡੇ ਪੰਜਾਬ ਨੂੰ ਬਚਾ ਲੇ ਸਰਕਾਰ, ਫੋਕਸ ਕਰੇ, ਕਰਪਸ਼ਨ ਖਤਮ ਕਰੇ ਔਰ ਇਹ ਜਿਹੜਾ ਲਾਅ ਐਂਡ ਆਰਡਰ the situation ਹੈ, ਸਭ ਤੋਂ ਪਹਿਲੇ ਇਸ ਚੀਜ਼ ਨੂੰ ਠੀਕ ਕਰੇ, ਦਰੁਸਤ ਕਰੇ, ਤਾਂ ਕਿ ਅਸੀਂ ਪਿਆਰ ਨਾਲ, ਆਰਾਮ ਨਾਲ ਇੱਥੇ ਰਹਿ ਸਕੀਏ। ਇੱਕ ਕਿਡਨੈਪਿੰਗ ਹੋਈ, ਬੇਸ਼ੱਕ ਬੱਚਾ ਰਿਕਵਰ ਹੋ ਗਿਆ, ਮਗਰ ਤੁਸੀਂ ਚੈੱਕ ਕਰ ਲਓ, ਸਰਵੇ ਕਰ ਲਓ ਇੱਕ ਜਾ ਕੇ, ਪਠਾਨਕੋਟ ਦਾ ਹਰ ਪਰਿਵਾਰ ਆਪਣੇ ਬੱਚੇ ਨੂੰ ਸਕੂਲ ਹੁਣ ਛੱਡਣ ਜਾ ਰਿਹਾ ਤੇ ਸਕੂਲ ਲੈ ਕੇ ਆ ਰਿਹਾ। ਇਹ ਹਾਲਤ ਹੋ ਗਈ ਹੈ ਜੀ।